ਹੈ। ਸੋ ਦੋਸਤੋ, ਦੇਖ ਸਕਦੇ ਹੋ ਵੱਖ-ਵੱਖ ਇਲਾਕਿਆਂ ਦੇ ਵਿੱਚ ਡੀਸੀ ਸਾਹਿਬਾਨ ਵੱਲੋਂ ਜੋ ਬਾਜ਼ਾਰ ਬੰਦ ਕਰਨ ਦੇ ਹੁਕਮ ਹੋਏ ਨੇ, ਆਰਡਰ ਹੋਏ ਨੇ, ਉਸ ਦੇ ਕਰਕੇ ਲੋਕਾਂ ਵੱਲੋਂ ਇਹਤਿਆਤ ਦੇ ਤੌਰ 'ਤੇ ਤੇ ਪ੍ਰਸ਼ਾਸਨ ਦਾ ਸਾਥ ਦਿੰਦੇ ਹੋਏ ਬਾਜ਼ਾਰ ਬੰਦ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਕਈ ਥਾਵਾਂ 'ਤੇ 7 ਵਜੇ ਦਾ ਸਮਾਂ ਤੈਅ ਹੋਇਆ ਤੇ ਕਈ ਜਗ੍ਹਾ 'ਤੇ 7:30 ਵਜੇ ਦਾ। ਇਸ ਸਮੇਂ ਪੂਰੀ ਤਰ੍ਹਾਂ ਬਾਜ਼ਾਰ ਦੇ ਵਿੱਚ ਗਹਿਮਾ ਗਹਿਮੀ ਹੈ, ਕਿਉਂਕਿ ਲੋਕ ਰਾਸ਼ਨ ਜਿਵੇਂ ਦੱਸਿਆ ਹੈ ਕਿ ਇਕੱਠਾ ਕਰਨ ਦੇ ਵਿੱਚ ਵੀ ਲੱਗੇ ਹੋਏ ਨੇ, ਜੋ ਕਿ ਜ਼ਰੂਰੀ ਵੀ ਨਹੀਂ ਹੈ। ਮੁੱਖ ਮੰਤਰੀ ਸਾਹਿਬ ਦਾ ਵੀ ਬਿਆਨ ਆ ਗਿਆ ਹੈ ਕਿ ਰਾਸ਼ਨ ਅਤੇ ਤੇਲ ਇਸ ਤਰ੍ਹਾਂ ਦੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਸੋ ਦੇਖ ਸਕਦੇ ਹੋ ਤੁਸੀਂ ਬਾਜ਼ਾਰ ਬੰਦ ਹੋ ਰਹੇ ਨੇ, 7:30 ਦਾ ਸਮਾਂ ਹੈ ਤੇ 7:32 ਹੋ ਗਏ ਨੇ। ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਮੁਸਤੈਦ ਹੈ ਡਿਊਟੀ ਤੇ। ਦੇਖ ਸਕਦੇ ਹੋ ਤੁਸੀਂ ਇਸ ਸਮੇਂ ਜਲਦੀ ਦੇ ਵਿੱਚ ਵੀ ਨੇ ਲੋਕ, ਕਿਉਂਕਿ ਸਮਾਂ ਹੋ ਚੁੱਕਿਆ ਹੈ, ਉਹ ਸਮਾਂ ਹੋ ਚੁੱਕਿਆ ਜਿਹੜਾ ਸਮਾਂ ਦਿੱਤਾ ਗਿਆ ਹੈ ਦੁਕਾਨਦਾਰਾਂ ਨੂੰ ਦੁਕਾਨਾਂ ਬੰਦ ਕਰਨ ਦੇ ਲਈ ਸ਼ਾਮੀ 7:30 ਵਜੇ ਦਾ। SSP Khanna Jyoti Yadav ji ਦੁਆਰਾ ਤੇ SDM Samrala ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਸਮਾਂ ਹੈ। ਕਿਤੇ ਇਹ ਸਮਾਂ 7 ਵਜੇ ਦਾ ਤੇ ਕਿਤੇ 7:30 ਵਜੇ ਦਾ। ਦੇਖ ਸਕਦੇ ਹੋ ਦੁਕਾਨਾਂ ਬੰਦ ਵੀ ਹੋ ਗਈਆਂ ਨੇ, ਲੋਕ ਪੂਰੀ ਤਰ੍ਹਾਂ ਸਾਥ ਦੇ ਰਹੇ ਨੇ। ਪਰ ਉੱਥੇ ਇੱਕ ਜੋ ਗੱਲ ਗਲਤ ਦੇਖਣ ਨੂੰ ਮਿਲ ਰਹੀ ਹੈ ਕਿ ਲੋਕ ਰਾਸ਼ਨ ਵਗੈਰਾ ਦੀਆਂ ਦੁਕਾਨਾਂ 'ਤੇ ਵੱਡਾ ਇਕੱਠ ਕਰ ਰਹੇ ਨੇ, ਸ਼ਾਪਿੰਗ ਮਾਲਸ ਦੇ ਵਿੱਚ ਵੱਡਾ ਇਕੱਠ ਕਰ ਰਹੇ ਨੇ, ਪੈਟਰੋਲ ਪੰਪਾਂ 'ਤੇ ਵੱਡਾ ਇਕੱਠ ਕਰ ਰਹੇ ਨੇ, ਜਦ ਕਿ ਪ੍ਰਸ਼ਾਸਨ ਵੱਲੋਂ ਤੇ ਮੁੱਖ ਮੰਤਰੀ punjab ਭਗਵੰਤ ਮਾਨ ਵੱਲੋਂ ਵੀ ਇਹ ਭਰੋਸਾ ਦਵਾਇਆ ਗਿਆ ਹੈ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਤੁਹਾਨੂੰ ਰਾਸ਼ਨ ਦੀ ਜਾਂ ਪੈਟਰੋਲ ਦੀ, ਡੀਜ਼ਲ ਦੀ, ਤੇਲ ਦੀ ਕੋਈ ਕਮੀ ਨਹੀਂ ਹੋਵੇਗੀ, ਗੈਸ ਦੀ ਕੋਈ ਕਮੀ ਨਹੀਂ ਹੋਵੇਗੀ। ਕਿਉਂਕਿ ਲੋਕ ਪੁਰਾਣਾ 1970 ਵਾਲੇ ਦਾ, 1971 ਵਾਲਾ ਸਮਾਂ ਯਾਦ ਕਰਕੇ ਬਜ਼ੁਰਗ ਕਹਿ ਰਹੇ ਨੇ ਕਿ ਰਾਸ਼ਨ ਲੈ ਲਓ। ਉਦੋਂ ਸਮਾਂ ਹੋਰ ਸੀ, ਉਦੋਂ ਸਾਧਨ ਘੱਟ ਸੀ, ਪਰ ਹੁਣ ਸਾਧਨ ਪੂਰੀ ਤਰ੍ਹਾਂ ਨੇ। ਤੇਲ ਬੇਸ਼ੱਕ ਬਾਹਰੋਂ ਆਉਂਦਾ ਹੈ, ਪਰ ਦਵਾਈਆਂ, ਰਾਸ਼ਨ ਸਾਰਿਆਂ ਦਾ ਉਤਪਾਦਨ ਇੰਡੀਆ ਦੇ ਵਿੱਚ ਹੀ ਹੁੰਦਾ। ਸੋ ਕਿਸੇ ਤਰ੍ਹਾਂ ਦੀ ਕੋਈ ਕਿਸੇ ਨੂੰ ਕਮੀ ਨਹੀਂ ਹੋਊਗੀ।
ਸੋ ਦੇਖ ਸਕਦੇ ਹੋ ਦੁਕਾਨਦਾਰ ਦੁਕਾਨਾਂ ਬੰਦ ਕਰਨ ਲੱਗੇ ਹੋਏ ਨੇ। ਪੂਰਾ ਆਪਣਾ ਜੋ ਪ੍ਰਸ਼ਾਸਨ ਵੱਲੋਂ ਸਮਾਂ ਦਿੱਤਾ ਗਿਆ ਉਹ ਸਮੇਂ ਦੇ ਵਿੱਚ ਵਿੱਚ ਹੀ ਦੁਕਾਨਾਂ ਬੰਦ ਕਰਕੇ ਪੂਰਾ ਸਮਰਥਨ ਦੇ ਰਹੇ ਨੇ। ਕਿਤੇ ਨਾ ਕਿਤੇ ਇਸ ਮਸਲੇ ਤੇ ਲੋਕ ਇਕਜੁੱਟ ਹੋ ਰਹੇ ਨੇ, ਪਰ ਸ਼ਾਪਿੰਗ ਮਾਲਸ ਦੇ ਵਿੱਚ ਜ਼ਰੂਰ ਭੀੜ ਹੈ ਇਸ ਸਮੇਂ ਵੀ। ਇੱਥੇ ਰੋਕਣ ਦੇ ਲਈ ਜ਼ਰੂਰ ਕਹਾਂਗਾ। ਦੇਖ ਸਕਦੇ ਹੋ ਤੁਸੀਂ ਇਹ ਸ਼ਾਪਿੰਗ ਮਾਲ ਦੇ ਵਿੱਚ ਵੀ ਕਿਸ ਤਰ੍ਹਾਂ ਲੋਕਾਂ ਦਾ ਰਸ਼ ਹੈ ਪੂਰਾ। ਹਾਲਾਂਕਿ ਸਮਾਂ ਹੋ ਵੀ ਚੁੱਕਿਆ ਤੇ ਇਹ ਰਸ਼ ਲਗਾਤਾਰ ਜਾਰੀ ਹੈ। ਸਵੇਰ ਤੋਂ ਲੈ ਕੇ ਰਸ਼ ਸ਼ੁਰੂ ਹੁੰਦਾ ਹੈ ਤੇ ਰਾਤ ਹੁੰਦੇ ਤੱਕ, ਜਦੋਂ ਤੱਕ ਉਹ ਬੰਦ ਨਹੀਂ ਹੁੰਦੇ ਉਦੋਂ ਤੱਕ ਉਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਇਹ ਇੱਕ ਜ਼ਰੂਰ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ ਕਿ ਆਵਾਜਾਈ ਟੂ ਵੀਲਰਸ ਦੀ ਜ਼ਰੂਰ ਬੰਦ ਕੀਤੀ ਜਾਵੇ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਟੂ ਵੀਲਰਸ 'ਤੇ ਨਵਾਂ ਰੂਲ AHO automatic headlight on ਦਾ ਜੋ ਰੂਲ ਹੈ, ਉਹਦੇ ਕਰਕੇ ਟੂ ਵੀਲਰਸ ਦੀ ਹੈਡਲਾਈਟ ਚੱਲਦੀ ਓ ਰਹਿੰਦੀ ਹੈ ਅਤੇ ਉਸ ਵੱਲ ਵੀ ਜ਼ਰੂਰ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਬਾਕੀ ਤਾਂ ਲਾਈਟਾਂ ਬੰਦ ਕਰਵਾ ਦਿੱਤੀਆਂ ਜਾਂਦੀਆਂ ਨੇ। ਇੱਥੋਂ ਤੱਕ ਕਿ ਜਿਹੜੇ ਕੈਮਰੇ ਨਾਈਟ ਵਿਜ਼ਨ ਹੁੰਦੇ ਨੇ, ਫਿਰ ਚਾਹੇ IR light ਹੋਵੇ ਜਾਂ ਫਿਰ ਦੂਜੀ ਲਾਈਟ ਚੱਲਦੀ ਹੋਵੇ ਜੋ ਕਲਰ ਵਿਜ਼ਨ ਦਿਖਾਉਂਦੇ ਨੇ ਰਾਤ ਨੂੰ, ਜੇ ਉਹ ਲਾਈਟ ਚੱਲਦੀ ਹੋਵੇ, ਉਹ ਕੈਮਰੇ ਵੀ ਬੰਦ ਕਰਵਾਉਣ ਦੇ ਲਈ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਜਿਹੜੇ ਨੇੜਲੇ ਪਿੰਡਾਂ ਦੇ ਲੋਕ ਨੇ ਉਹ ਪਿੰਡਾਂ ਨੂੰ ਵਾਪਸ ਪਰਤ ਰਹੇ ਨੇ। ਦੁਕਾਨਦਾਰ ਦੁਕਾਨਾਂ ਸਾਂਭਣ ਦੇ ਵਿੱਚ ਲੱਗ ਗਏ ਨੇ, ਦੁਕਾਨਾਂ ਬੰਦ ਕਰ ਰਹੇ ਨੇ।